ਜ਼ਿਲ੍ਹੇ ਦੇ ਵਿੱਚ ਮਾੜੇ ਅਨਸਰਾਂ ਨੂੰ ਫੜਨ ਵਾਸਤੇ ਵੱਖ-ਵੱਖ ਜਿਹੜੇ ਸਾਡੇ ਏਰੀਆ ਹੈ, ਉਹਦੇ 'ਚ ਨਾਈਟ ਡੋਮੀਨੇਸ਼ਨ ਕੀਤਾ ਜਾਂਦਾ ਹੈ। ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿੰਨੇ ਵੀ ਸਬ ਡਿਵੀਜ਼ਨ ਹੈਗੇ, ਉਹਦੇ 'ਚ ਇਹ ਸਾਰੀ ਇਸ ਦੀ ਪਾਲਣਾ ਕੀਤੀ ਜਾਂਦੀ ਹੈ। ਉਸੇ ਲੜੀ ਦੇ ਤਹਿਤ ਸੀਆਈਏ ਸਰਹੰਦ, ਜਿਸ ਦੇ ਇੰਚਾਰਜ ਨਰਵਿੰਦਰ ਸਿੰਘ ਹੈ, ਇਹਨਾਂ ਦੀ ਟੀਮ ਨੇ ਨਾਈਟ ਡੋਮੀਨੇਸ਼ਨ ਦੇ ਤਹਿਤ ਇਹਨਾਂ ਨੂੰ ਸੂਚਨਾ ਸੀਗੀ ਕਿ ਇੱਥੇ ਪਟਿਆਲਾ, ਰਾਜਪੁਰਾ ਜਾਂ ਹੋਰ ਨੇੜੇ ਦੇ ਵੀ ਜ਼ਿਲ੍ਹੇ ਦੇ ਜਿਹੜੇ ਮਾੜੇ ਅਨਸਰ ਹੈ, ਉਹ ਆ ਕਰਕੇ ਜ਼ਿਲ੍ਹੇ ਦੇ ਵਿੱਚ ਵਾਰਦਾਤ ਕਰਦੇ ਹੈ। ਉਹ ਜਦੋਂ ਸੂਚਨਾ ਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਨੇ ਔਰ ਇਹਨਾਂ ਦੀ ਟੀਮ ਨੇ ਬਹੁਤ ਹੀ ਚੰਗਾ ਕੰਮ ਕੀਤਾ। ਉਸ ਤੇ ਐਕਸ਼ਨ ਲੈਂਦੇ ਹੋਏ ਇਹਨਾਂ ਨੇ 6 ਜਿਹੜੇ ਦੋਸ਼ੀ ਸੀਗੇ, ਉਹ ਫੜੇ ਹੈ। ਔਰ ਇਹ ਜਿਹੜੇ 6 ਸੀਗੇ, ਇਹਨਾਂ ਤੋਂ ਰਿਕਵਰੀ ਵੀ, ਹਥਿਆਰਾਂ ਦੀ ਰਿਕਵਰੀ ਹੋਈ ਹੈ। ਇਹਨਾਂ ਦੇ ਕੋਲੋਂ ਪਿਸਟਲ ਮਿਲਾ ਹੈ 315 ਬੋਰ ਦਾ ਔਰ ਐਮੂਨੀਸ਼ਨ ਮਿਲਾ ਹੈ। ਨਾਲ ਜਿਹੜੇ ਬਾਕੀ ਹਥਿਆਰ ਹੈ, ਚਾਕੂ ਹੈ, ਦਾ ਹੈਗਾ ਔਰ ਸਰੀਏ ਹੈਗੇ, ਲੋਹੇ ਦੀ ਰੋਡ ਹੈ, ਉਹ ਇਹਨਾਂ ਦੇ ਕੋਲੋਂ ਹਥਿਆਰ ਮਿਲੇ। ਤਾਂ ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਜਾ ਰਹੇ ਸੀ। ਉਸ ਤੋਂ ਪਹਿਲੇ ਹੀ ਟੀਮ ਨੇ ਬੜੀ ਦਲੇਰੀ ਨਾਲ ਐਕਸ਼ਨ ਕਰਦੇ ਹੋਏ ਇਹਨਾਂ ਨੂੰ ਫੜਿਆ। ਟੋਟਲ 6 ਮੈਂਬਰ ਫੜੇ ਹੈ ਔਰ ਇਸ ਤੋਂ ਇਲਾਵਾ ਵੀ ਇਹਨਾਂ ਦੇ ਹੋਰ ਮੈਂਬਰ ਵੀ ਹੋ ਸਕਦੇ ਹੈ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲੇ ਇਹਨਾਂ ਨੇ ਰੋਪੜ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹ ਜ਼ਿਲ੍ਹਾ 'ਚ ਵਾਰਦਾਤਾਂ ਕੀਤੀ ਹੋਈ ਹੈ। ਉਹ ਸਾਰੀ ਵਾਰਦਾਤਾਂ ਜਿਹੜੀ ਹੈਗੀ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਪੁੱਛਗਿੱਛ ਇਹਨਾਂ ਤੋਂ ਜਾਰੀ ਹੈ। ਹੋਰ ਜਿਹੜੇ ਦੋਸ਼ੀ ਹੈ ਜਾਂ ਵਾਰਦਾਤ ਦੀ ਟਰੇਸ ਹੈ, ਉਹ ਆਪਾਂ ਇਸ ਤੋਂ ਬਾਅਦ ਕਰਾਂਗੇ। ਬਿਲਕੁਲ ਜੀ, ਟੋਟਲ ਦੇਖੋ, ਇਹ ਜਿਹੜੇ 6 ਸੀਗੇ, ਇਹਨਾਂ ਦੇ ਜਿਹੜਾ ਹੁਣ ਤੱਕ ਜਿਸ ਹਿਸਾਬ ਨਾਲ ਸੀਆਈਏ ਟੀਮ ਕੰਮ ਕਰ ਰਹੀ ਹੈ, ਇਹਨਾਂ ਨੇ ਪੂਰੀ ਇਹਨਾਂ ਦੀ ਪੜਤਾਲ ਕੀਤੀ ਹੈ। ਤਿੰਨ ਦੋਸ਼ੀ ਜਿਹੜੇ ਹੈਗੇ, ਉਹਨਾਂ ਤੋਂ ਇਸ ਤੋਂ ਪਹਿਲੇ ਮੁਕੱਦਮੇ ਹੈਗੇ, ਕਿਸੇ ਦੇ ਐਨਡੀਪੀਐਸ ਦਾ ਮੁਕੱਦਮਾ ਹੈ, ਬਾਕੀ।